ਮਿੱਤਰ ਪਿਆਰਿਓ, ਅੱਜ ਮੈਂ ਫੇਰ ਆਪਣੇ ਸ਼ਹਿਰ ਅਜਨਾਲੇ 'ਚ ਬੈਠਾ ਤੇ ਆਪਣੇ ਕੋਲ ਤਬਲਾ ਆ ਤੇ ਇੱਕ ਚੱਠੂ ਆ ਤੇ ਇਹ ਹੋ ਗਿਆ ਬੇਸੁਰਾ, ਢਿੱਲਾ ਹੋ ਗਿਆ ਸੀ ਤੇ ਇਹਨੂੰ ਖਿੱਚੀ ਲਵਾਉਣ ਵਾਸਤੇ ਮੈਂ ਆਇਆ ਹੋਇਆ। ਤੇ ਮੇਰੇ ਕੋਲ ਸਾਹਮਣੇ ਵੀਰ ਜੀ ਬੈਠੇ ਆ, ਜਿਨ੍ਹਾਂ ਦੀ ਨਾ ਅਜਨਾਲੇ ਸ਼ਹਿਰ 'ਚ ਇੱਕ ਬੜੀ ਪੁਰਾਣੀ ਦੁਕਾਨ ਆ ਸਾਜ਼ਾਂ ਦੀ, ਆਪਾਂ ਕਹਿ ਲਈਏ ਇੱਕ ਮਿਊਜ਼ਿਕ ਸਟੋਰ ਹੈ ਇਹਨਾਂ ਕੋਲ, ਜਿਹਦੇ ਉੱਤੇ ਜੋ ਵੀ ਸਾਡੇ ਪੰਜਾਬੀ ਜਿਹੜੇ ਸਾਜ਼ ਨੇ, ਢੋਲ, ਢੋਲਕ, ਹਾਰਮੋਨੀਅਮ, ਇੱਕ ਵੈਸਟਰਨ ਸਾਜ਼ ਹੁੰਦੇ ਆ ਜੀ, ਇੱਕ ਆਪਣੇ ਦੇਸੀ ਪੰਜਾਬੀ ਸਾਜ਼ ਹੁੰਦੇ ਆ। ਇਹਨਾਂ ਕੋਲ ਦੇਖੋ, ਤੁਸੀਂ ਵੇਖ ਸਕਦੇ ਹੋ ਵੱਖ-ਵੱਖ ਤਰ੍ਹਾਂ ਦੀਆਂ ਤੂੰਬੀਆਂ ਜਿਹੜੀਆਂ ਨੇ ਉਹ ਪਈਆਂ ਨੇ, ਜਿਹਦੇ 'ਚ ਪੁਰਾਣੇ ਤਰੀਕੇ ਨਾਲ ਜਿਹੜੀ ਸਹੀ ਕੱਦੂ ਦੀ ਤੂੰਬੀ ਜਿਹਨੂੰ ਕਹਿ ਦਿੰਦੇ ਆ ਜਾਂ ਨਾਰੀਅਲ ਦੀ ਤੂੰਬੀ ਕਹਿ ਦਿੰਦੇ, ਉਹ ਚੀਜ਼ਾਂ ਬਣੀਆਂ ਨੇ। ਤੇ ਸਾਜ਼ਾਂ ਦੇ ਵਿੱਚ ਵੇਖੋ ਤੁਸੀਂ, ਡਫਲੀ ਵੀ ਹੈਗੀ ਆ। ਆਪਾਂ ਇਹਨੂੰ ਕੀ ਕਹਿ ਦਿੰਦੇ ਆ, ਵੀਰ ਜੀ ਨੂੰ ਇੱਕ ਵਾਰੀ ਪੁੱਛਦੇ ਆ, ਮੇਰੇ ਧਿਆਨ ਚੋਂ ਨਾਂ ਭੁੱਲ ਗਿਆ, ਵਿਸਰ ਗਿਆ। ਆਹ ਢੋਲ ਵੀ ਨੇ, ਢੋਲਕਾਂ ਵੀ ਆ। ਤੇ ਆਹ ਜਿਹੜਾ ਜੀ ਆਪਾਂ ਸਰੰਗੀ ਦੇ ਨਾਲ ਢੱਡ, ਢੱਡ ਤੇ ਸਰੰਗੀ, ਇਹ ਢੱਡ ਨਾਂ ਨਿਕਲ ਗਿਆ ਸੀ। ਤੇ ਤੁਹਾਡੀ ਥੋੜ੍ਹੀ ਬਹੁਤੀ ਗੱਲ ਵੀ ਆਪਾਂ ਕਰਾਉਂਦੇ ਆ ਤੇ ਨਾਲ ਨਾਲ ਆਪਣੇ ਆਹ ਚੱਠੂ ਦਾ ਵੀ ਕੰਮ ਹੋ ਰਿਹਾ, ਇਹਨੂੰ ਵੀ ਖਿੱਚੀ ਲੱਗ ਰਹੀ ਹੈ, ਨਾਲ ਕੋਈ ਜਾਣਕਾਰੀ ਦਿੰਦੇ ਆ। ਵੇਖੋ ਜੀ, ਇਹ ਅਜਨਾਲੇ 'ਚ ਬਹੁਤ ਪੁਰਾਣੀ ਸਮੇਂ ਦੀ ਦੁਕਾਨ ਆ। ਇਹ ਅੰਕਲ ਹੁੰਦੇ ਸੀਗੇ, ਇਹਨਾਂ ਦੇ ਪਿਤਾ ਜੀ, ਇਹ ਵੀ ਚੜ੍ਹਾਈ ਕਰ ਗਏ ਸੀਗੇ 2018 'ਚ। ਇਹਨਾਂ ਨਾਲ ਵੀ ਆਪਣਾ ਬੜਾ ਪ੍ਰੇਮ ਸੀ, ਬਹੁਤ ਸਾਲ ਆਪਾਂ ਇਹਨਾਂ ਕੋਲ ਆਉਂਦੇ ਰਹੇ। ਤੇ ਤੁਸੀਂ ਸਮਾਨ ਵੇਖੋ ਵੀ ਚਿਮਟੇ ਵੀ ਨੇ, ਹਾਰਮੋਨੀਅਮ ਵੀ ਬਹੁਤ ਚੰਗੇ, ਢੋਲ ਵੀ। ਆਹ ਤਬਲਿਆਂ ਦੀ ਤੁਸੀਂ ਕਲੈਕਸ਼ਨ ਦੇਖ ਲਓ ਵੀ ਪਿੱਤਲ ਦੀਆਂ ਡੁੱਗੀਆਂ, ਚੱਠੂ ਵੀ ਬਹੁਤ ਚੰਗੇ ਨੇ ਤੇ ਲੋਹੇ ਦੀਆਂ ਵੀ ਨੇ, ਤੇ ਹਰ ਤਰ੍ਹਾਂ ਦਾ ਸਮਾਨ ਜਿਹੜਾ ਇੱਥੇ ਇਹਨਾਂ ਨੇ ਰੱਖਿਆ। ਆਪਣਾ ਵੀਰ ਜੀ, ਕਿਸ ਨਾਮ ਤੋਂ ਆਪਾਂ ਨੂੰ ਜਾਣਦੇ ਆ ਸਾਰੇ ਇੱਥੇ?
ਸਾਡਾ ਜੀ ਆਜ਼ਾਦ ਮਿਊਜ਼ਿਕ ਸੈਂਟਰ ਜੀ।
ਆਜ਼ਾਦ ਮਿਊਜ਼ਿਕ ਸੈਂਟਰ, ਹਾਂ ਹਾਂ, ਮਾਫ਼ ਕਰਿਓ, ਆਪਾਂ ਵੀ ਲੱਗਦਾ ਸਾਲ 2 ਸਾਲ ਤੋਂ ਬਾਅਦ ਹੀ ਮੁਲਾਕਾਤ ਹੋਈ ਹੈ।
ਹਾਂਜੀ, ਹਾਂਜੀ, ਹਾਂਜੀ।
ਤੇ ਪਹਿਲੋਂ ਯਾਦ ਹੁੰਦਾ ਸੀ, ਸਾਰੇ ਆਜ਼ਾਦ ਕਰਕੇ ਕਹਿੰਦੇ ਹੁੰਦੇ ਸੀ।
ਹਾਂਜੀ, ਹਾਂਜੀ, ਹਾਂਜੀ।
ਆਜ਼ਾਦ ਮਿਊਜ਼ਿਕ ਸੈਂਟਰ, ਤੇ ਮੇਰੇ ਧਿਆਨ ਚੋਂ ਨਿਕਲ ਗਿਆ।
ਹਾਂਜੀ, ਹਾਂਜੀ।
ਤੇ ਇਹ ਆ ਵੀ ਚਲੋ ਇੱਕ ਬੜਾ ਇਹ ਪੁਰਾਤਨ ਜਿਹਾ ਸ਼ੌਂਕ ਹੈ ਜੀ ਇਹ ਸਾਜ਼ਾਂ ਦਾ।
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਕਿੰਨੇ ਸਾਲਾਂ ਤੋਂ ਵੈਸੇ ਜੁੜੇ ਜੇ?
ਮੈਨੂੰ ਸਰ 25 ਕੁ ਸਾਲ ਤੇ ਮੈਨੂੰ ਵੀ ਹੋ ਗਏ ਜੇ। ਉਸ ਤੋਂ ਪਹਿਲਾਂ ਆਪਣੇ ਫਾਦਰ ਸਾਹਿਬ ਸੀ।
ਅੱਛਾ, 25 ਸਾਲ ਤੁਸੀਂ ਲਗਾਤਾਰ ਇਹ ਕੰਮ ਕਰ ਰਹੇ ਹੋ ਤੇ ਫਾਦਰ ਸਾਹਿਬ ਕਰ ਰਹੇ ਸੀ। ਫਾਦਰ ਸਾਹਿਬ ਦੇ ਮਤਲਬ ਤੁਹਾਡੇ ਦਾਦਾ ਜੀ ਵੀ ਇਸੇ ਤਰ੍ਹਾਂ ਸੀ?
ਨਹੀਂ, ਨਹੀਂ ਜੀ।
ਇਹ ਕੰਮ 'ਚ?
ਨਹੀਂ, ਦਾਦਾ ਜੀ ਨਹੀਂ, ਫਾਦਰ ਸਾਹਿਬ।
ਤੁਹਾਡੇ ਫਾਦਰ ਸਾਹਿਬ ਕਰਦੇ ਸੀਗੇ?
ਹਾਂਜੀ, ਹਾਂਜੀ।
ਤੇ ਉਹਨਾਂ ਦੇ ਫਾਦਰ ਸਾਹਿਬ ਜਾਂ ਉਹਨਾਂ ਨੇ ਕਿੱਥੋਂ ਸਿੱਖਿਆ ਸੀ ਇਹ?
ਉਹਨਾਂ ਨੂੰ ਸ਼ੌਂਕ ਸੀ ਜੀ। ਪਹਿਲਾਂ ਤਾਂ ਉਹਨਾਂ ਆਰਮੀ ਦੀ ਸਰਵਿਸ ਕੀਤੀ ਸੀ।
ਅੱਛਾ, ਪਹਿਲੋਂ ਆਰਮੀ 'ਚ ਸੀਗੇ।
ਹਾਂਜੀ, ਹਾਂਜੀ।
ਫੇਰ ਜੀ?
ਮੁੜ ਕੇ ਉਹਨਾਂ ਨੂੰ ਗਾਉਣ ਗਾਣ ਦਾ ਸ਼ੌਂਕ ਸੀ, ਲਿਖਣ ਦਾ ਵੀ। ਅੱਛਾ। ਉਹ ਰੁਝਾਨ ਉਹਨਾਂ ਦਾ ਮੁੜ ਕੇ ਇੱਧਰ ਚਲ ਗਿਆ ਇਸ ਕੰਮ ਵੱਲ। ਪਹਿਲਾਂ ਉਹਨਾਂ ਮਨਿਆਰੀ ਦਾ ਕੰਮ ਸ਼ੁਰੂ ਕੀਤਾ ਸੀ ਫੌਜ ਚੋਂ ਆ ਕੇ।
ਫੌਜ ਚੋਂ ਆ ਕੇ ਮਨਿਆਰੀ ਦੀ ਦੁਕਾਨ ਕੀਤੀ।
ਹਾਂਜੀ, ਹਾਂਜੀ। ਉਸ ਤੋਂ ਬਾਅਦ ਫਿਰ
ਮਨਿਆਰੀਆਂ ਦੀ ਵੇਖੋ, ਹਰ ਪਿੰਡ, ਹਰ ਸ਼ਹਿਰ 'ਚ 20-25 ਦੁਕਾਨਾਂ ਤੇ ਹੁੰਦੀਆਂ ਹੀ ਆ।
ਹਾਂਜੀ, ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ।
ਪਰ ਜਿਹੜਾ ਆਹ ਸ਼ੌਂਕ ਹੈ ਨਾ, ਇਹ ਨਹੀਂ ਲੱਭਦਾ ਜੀ। ਇੰਨੇ ਸਾਲਾਂ ਤੋਂ ਮੈਂ ਅਜਨਾਲੇ ਸ਼ਹਿਰ 'ਚ ਰਹਿ ਰਿਹਾ, 30-35 ਸਾਲ ਉਮਰ ਮੇਰੀ ਹੋ ਗਈ, 35 ਸਾਲ ਹੋ ਗਈ ਲਗਭਗ। ਤੇ ਤੁਹਾਡੇ ਕੋਲ ਆਉਂਦਿਆਂ ਵੀ ਮੈਨੂੰ 10-12 ਸਾਲ ਹੋ ਗਏ ਹੋਣਗੇ।
ਬਿਲਕੁਲ।
ਬਹੁਤ ਟਾਈਮ ਤੋਂ ਆਪਾਂ ਜਾਣਦੇ ਆਂ।
ਹਾਂਜੀ, ਹਾਂਜੀ।
ਤੇ ਅਜਨਾਲੇ ਸ਼ਹਿਰ 'ਚ ਹੋਰ ਕਿਸੇ ਨੇ ਵੀ ਇਹ ਸ਼ੌਂਕ ਨਹੀਂ ਕੀਤਾ, ਨਾ ਇਹ ਕਾਰੀਗਰ ਦਾ ਕੰਮ, ਕੋਈ ਦੁਕਾਨਦਾਰੀ ਕੀਤੀ।
ਨਹੀਂ ਹੈਗੀ ਸਰ, ਨਹੀਂ ਹੈਗੀ।
ਨਹੀਂ ਨਾ ਹੈਗੀ?
ਨਹੀਂ।
ਮਤਲਬ ਇਹ ਕਾਰੋਬਾਰ ਕਿਵੇਂ ਦਾ? ਇਹਦੇ 'ਚ ਕੋਈ ਕਮਾਈ ਆ ਕਿ ਜਾਂ ਇਕੱਲਾ ਸ਼ੌਂਕ ਹੀ ਆ?
ਨਹੀਂ ਜੀ, ਸ਼ੌਂਕ ਵੀ ਹੈਗਾ ਜੀ, ਕਮਾਈ ਵੀ ਹੈਗੀ ਆ।
ਕਮਾਈ ਵੀ ਹੈਗੀ।
ਨਾਲ ਹੀ ਕਿਹੜੀ ਗੱਲ ਆ ਜੀ।
ਪਰ ਇਹ ਜਾਣਕਾਰੀ ਤੋਂ ਬਿਨਾਂ ਨਹੀਂ ਹੋ ਸਕਦਾ।
ਹਾਂਜੀ, ਜਾਣਕਾਰੀ ਜ਼ਰੂਰੀ ਹੈ ਜੀ।
ਇਹਦੀ ਜਾਣਕਾਰੀ ਜ਼ਰੂਰੀ ਹੈ।
ਹਾਂਜੀ, ਹਾਂਜੀ।
ਤੇ ਜੇ ਹੁਣ ਅੱਜ ਦੇ ਸਮੇਂ 'ਚ ਕੰਮ ਘਟਦਾ ਜਾ ਰਿਹਾ, ਇਹ ਚੀਜ਼ ਤੁਸੀਂ ਵੀ ਦੱਸਣੀ ਚਾਹੋਗੇ ਹਨਾ, ਵੀ ਨਵੀਂ ਪੀੜ੍ਹੀ ਜਾਂ ਨਵੀਂ ਜਨਰੇਸ਼ਨ ਜਾਂ ਤੁਹਾਡੇ ਬੱਚੇ ਤੁਹਾਡੇ ਨਾਲ ਇਹ ਕੰਮ 'ਚ ਆਉਣਾ ਚਾਹੁੰਦੇ ਆ?
ਵੇਖੋ ਜੀ, ਬੱਚੇ ਹੁਣ ਨਾ ਬਾਹਰ ਦਾ ਰੁਝਾਨ ਹੋ ਗਿਆ ਬੱਚਿਆਂ ਨੂੰ ਜ਼ਿਆਦਾ।
ਬਾਹਰ ਦਾ ਤਾਂ ਹੈਗਾ। ਹਾਂਜੀ। ਬਾਹਰ ਦਾ ਤਾਂ ਹੈਗਾ, ਬਾਹਰ ਤਾਂ ਸਾਰੇ ਹੀ ਜਾਈ ਜਾਂਦੇ ਜੀ।
ਇੱਧਰ ਨਹੀਂ ਜੀ ਕੋਈ ਹੁਣ।
ਇੱਥੇ ਭਾਵੇਂ ਕੋਈ ਬਹੁਤ ਵੱਡਾ ਬਿਜ਼ਨਸਮੈਨ ਆ, ਹਾਂਜੀ, ਹਾਂਜੀ। ਭਾਵੇਂ ਕੋਈ ਬਹੁਤ ਵੱਡਾ ਸਰਕਾਰੀ ਅਫਸਰ ਆ, ਸਭ ਦੇ ਬੱਚੇ ਕਹਿੰਦੇ ਵੀ ਅਸੀਂ ਇੱਥੇ ਕੁਝ ਨਹੀਂ ਕਰਨਾ।
ਹਾਂਜੀ, ਹਾਂਜੀ।
ਨਾ ਦੁਕਾਨ ਕਰਨੀ, ਨਾ ਕਾਰੋਬਾਰ ਕਰਨਾ, ਨਾ ਨੌਕਰੀ ਕਰਨੀ, ਜਾਣਾ ਤੇ ਬਾਹਰ।
ਬਾਹਰ ਜਾਣਾ ਵਾ।
ਚਲੋ, ਬਾਹਰ ਜਾ ਕੇ ਵੀ ਆਪਣੀ ਮਿਹਨਤ ਕਰਦੇ ਆ, ਆਪਾਂ ਉਹਦੇ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ।
ਹਾਂਜੀ।
ਵੀ ਬਾਹਰ ਜਾ ਕੇ ਸਾਰਿਆਂ ਨੂੰ ਪਤਾ ਵੀ ਕਿੱਦਾਂ ਸਟਰਗਲ ਕਰਨੀ ਪੈਂਦੀ ਆ, ਜ਼ਮੀਨ ਤੋੜਦੇ ਨੇ, ਲੇਬਰਾਂ ਕਰਦੇ ਨੇ।
ਜੀ, ਬਹੁਤ। ਹਾਂਜੀ, ਹਾਂਜੀ।
ਤੇ ਬਾਕੀ ਖੁਸ਼ ਰਹਿਣ ਜੀ।
ਹਾਂਜੀ, ਹਾਂਜੀ।
ਜਿੱਥੇ ਰਹਿਣ। ਤੇ ਤੁਹਾਡੇ ਬੱਚੇ ਚਲੇ ਗਏ ਜਾਂ ਹਜੇ ਤਿਆਰੀ 'ਚ ਜਾਣ ਨੂੰ?
ਨਹੀਂ ਜੀ, <clears throat> ਬੇਟੀ ਚਲ ਗਈ ਇੱਕ।
ਅੱਛਾ, ਬੇਟੀ ਚਲੀ ਗਈ।
ਹਾਂਜੀ।
ਤੇ ਠੀਕ ਹੈ ਜੀ।
ਦੋ ਬੇਟੀਆਂ ਵਾ, ਇੱਕ ਬੇਟਾ ਵਾ।
ਮਤਲਬ ਤੁਹਾਡੇ ਤੋਂ ਗਾਂਹ ਅੱਗੇ ਕੋਈ ਤੁਹਾਡਾ ਸ਼ਾਗਿਰਦ ਵੀ ਇਸ ਲਾਈਨ 'ਚ ਆਇਆ ਕੋਈ, ਜਿਹੜਾ ਕਹਿੰਦਾ ਵੀ ਚਲੋ ਇਹ ਦੁਕਾਨ ਨਾਲੇ ਕਰਾਂਗੇ ਗਾਂਹ ਜਾਂ ਵੱਖਰਾ ਕੰਮ ਜਾਂ ਤੁਹਾਡੇ ਫੈਮਿਲੀ 'ਚ?
ਨਹੀਂ ਜੀ, ਨਹੀਂ।
ਇਹ ਤੁਹਾਡੇ ਤੱਕ ਹੀ ਆ?
ਮੇਰੇ ਤੱਕ ਹੀ ਅਜੇ ਤੇ ਹੈਗੀ ਏ ਸੀਮਤ। ਅਜੇ ਤੇ ਆਪਣੇ ਤੱਕ ਹੀ ਜੇ।
ਇਹ ਆਪਣੇ ਤੱਕ। ਤੁਹਾਡੇ ਪਿਤਾ ਜੀ ਤੋਂ ਬਾਅਦ ਚਲੋ ਤੁਸੀਂ ਜ਼ਿੰਮੇਵਾਰੀ ਸਾਂਭੀ ਆ।
ਸਾਨੂੰ ਮਤਲਬ ਚਲੋ ਹੈ ਹੀ ਲਗਾਅ।
ਸ਼ੌਂਕ ਸੀ, ਲਗਾਅ ਸੀ।
ਹਾਂਜੀ, ਹਾਂਜੀ, ਵੀ ਆਪਣੇ ਫਾਦਰ ਸਾਹਿਬ ਦਾ ਕੰਮ ਅਸੀਂ ਗਾਂਹ,
ਹਾਂਜੀ,
ਤੋਰਾਂਗੇ। ਗਾਂਹ ਬੱਚਿਆਂ ਤੇ ਡਿਪੈਂਡ ਕਰਦਾ ਜੀ।
ਹਾਂ, ਇਹ ਤਾਂ ਹੈ।
ਬੱਚਿਆਂ 'ਚ ਅੱਜ ਕੱਲ੍ਹ ਬੱਚਿਆਂ ਨੂੰ ਇਹ ਵੀ ਬਾਹਰ ਜਾਣਾ, ਸਿਰਫ ਬਾਹਰ ਹੀ ਜਾਣਾ ਵਾ।
ਸਾਰੇ ਬਾਹਰ, ਮਤਲਬ ਪਹਿਲੋਂ ਸੁਣੀ ਦਾ ਸੀ ਵੀ ਕਿਤੇ ਦੋ ਚਾਰ ਪੰਜ ਪਿੰਡਾਂ 'ਚੋਂ ਇੱਕ ਬੰਦਾ ਬਾਹਰ ਹੁੰਦਾ ਸੀ।
ਹਾਂਜੀ, ਹਾਂਜੀ।
ਤੇ ਅੱਜ ਪਿੰਡ 'ਚ ਜਿੰਨੇ ਘਰ ਆ, ਹਰ ਘਰ 'ਚੋਂ ਹੀ ਇੱਕ ਇੱਕ ਦੋ ਦੋ
ਹਰ ਫੈਮਿਲੀ 'ਚੋਂ ਬੱਚਾ ਜੀ ਗਿਆ ਬਾਹਰ ਜੀ।
ਹਨਾ, ਹਰ ਪਰਿਵਾਰ 'ਚੋਂ ਕੋਈ ਬੰਦਾ ਇੱਥੇ ਤੁਰਿਆ ਜਾਂਦਾ, ਆਪਾਂ ਕਿਸੇ ਨੂੰ ਘੇਰ ਲਈਏ, ਉਹ ਇਹ ਨਹੀਂ ਕਹਿ ਸਕਦਾ ਕਿ ਮੇਰਾ ਕੋਈ ਬਾਹਰ ਨਹੀਂ।
ਹਾਂਜੀ, ਹਾਂਜੀ।
ਸਭ ਦੇ ਚਲ ਗਏ।
ਬਿਲਕੁਲ, ਬਿਲਕੁਲ।
ਤੇ ਬਾਕੀ ਆਹ ਵੇਖੋ, ਕਲਾਕਾਰੀ ਬੜੀ ਵੱਖਰੀ ਹੈ। ਆਹ ਹੁਨਰ ਜਿਹੜਾ ਕਾਰੀਗਰੀ ਹੈ, ਇਹ ਬੜੀ ਮਿਹਨਤ ਵਾਲਾ ਕੰਮ ਹੈ।
ਗੁਣ ਵਾਲਾ ਕੰਮ ਹੈ ਜੀ ਸਰ।
ਇਹ ਪੂਰਾ ਗੁਣ ਵਾਲਾ ਕੰਮ ਹੈ।
ਇਹ ਇੱਕ ਗੁਣ ਵਾਲਾ ਕੰਮ ਆ, ਜਿੱਥੇ ਮਰਜ਼ੀ ਬਹਿ ਜਾਓ ਤੁਸੀਂ।
ਹਾਂਜੀ। ਹੁਣ ਅਜਨਾਲੇ ਸ਼ਹਿਰ ਦੇ ਲਾਗੇ ਬੰਨੇ ਬੜੇ ਪਿੰਡ ਨੇ, ਹੋਰ ਵੀ ਬੜੇ ਕਸਬੇ ਨੇ, ਕਿਤੇ ਕੋਈ ਕੰਮ ਨਹੀਂ ਕਰਦਾ ਇਹ।
ਨਹੀਂ ਕਰਦਾ ਜੀ।
ਜਾਂ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ।
ਅੰਮ੍ਰਿਤਸਰ, ਜਲੰਧਰ, ਬਟਾਲਾ, ਇੱਥੇ ਹੈਗਾ ਵਾ।
ਅੱਛਾ, ਉੱਧਰ ਹੈਗਾ।
ਇੱਧਰ ਨਹੀਂ ਹੈਗਾ ਗਾ, ਆਪਣੇ ਫਤਿਹਗੜ੍ਹ, ਰਮਦਾਸ।
ਹੋਰ ਕਿਤੇ ਨਹੀਂ, ਫਤਿਹ ਰਮਦਾਸ ਵੀ ਕੋਈ ਨਹੀਂ।
ਅਟਾਰੀ ਵੀ ਹੈ ਨਹੀਂ ਆ।
ਅਟਾਰੀ ਵੀ ਹੈ ਨਹੀਂ, ਸਿਰਫ ਤੁਹਾਡੇ ਕੋਲ ਅਜਨਾਲੇ ਆ।
ਚੁਗਾਵੇਂ ਵੀ ਹੈ ਨਹੀਂ ਆ।
ਅੱਛਾ।
تے تہاڈے کول ایہہ ایریے دے لوک تاں فیر دوروں نیڑے آؤندے ہون گے، رمداس تک آ جاندے آ؟
ਡੇਰੇ ਤੱਕ ਆਉਂਦੇ ਆ ਜੀ۔
ਡੇਰੇ ਤੱਕ, ਡੇਰਾ ਬਾਬਾ ਨਾਨਕ ਇੱਥੋਂ 35-40 ਕਿਲੋਮੀਟਰ ਹੋਊਗਾ।
ਆਉਂਦੇ ਆ।
ਉੱਥੋਂ ਵੀ ਆਉਂਦੇ ਆ।
ਹਾਂਜੀ।
ਇੱਧਰੋਂ ਅਟਾਰੀ ਵਾਲੇ ਵੀ ਤੁਹਾਡੇ ਕੋਲ ਹੀ ਆਉਂਦੇ ਹੋਣਗੇ?
ਬਿਲਕੁਲ ਜੀ।
ਤੇ ਜਾਂ ਫਿਰ ਅੰਮ੍ਰਿਤਸਰ ਸ਼ਹਿਰ 'ਚ ਹੈਗੇ ਆ। ਤੇ ਅੰਮ੍ਰਿਤਸਰ ਸ਼ਹਿਰ 'ਚ ਵੀ ਬੜੇ ਪੁਰਾਣੇ ਨਾਮੀ ਗ੍ਰਾਮੀ ਮਿਊਜ਼ਿਕ ਸੈਂਟਰ ਹੈਗੇ ਨੇ, ਪੁਰਾਣੇ ਹਾਰਮੋਨੀਅਮ ਵਾਲੇ, ਪਰ ਉਹਨਾਂ ਦਾ ਵੀ ਕੰਮ ਅੱਜ ਕੱਲ੍ਹ ਨਾ ਡਾਊਨ ਤੇ ਹੀ ਆ।
ਬਹੁਤ ਜੀ, ਹਾਂਜੀ, ਹਾਂਜੀ।
ਮਤਲਬ ਨਵੀਂ ਜਿਹੜੀ ਪੀੜ੍ਹੀ ਆ, ਚਲੋ ਆਪਾਂ ਗੱਲ ਕਰਦੇ ਆਂ ਕਿ ਜਿਹੜੇ ਨਵੇਂ ਮੁੰਡੇ ਹਾਰਮੋਨੀਅਮ ਸਿੱਖਣ ਵਾਲੇ ਸੰਗੀਤ 'ਚ ਆ ਰਹੇ ਨੇ ਜਾਂ ਕੁੜੀਆਂ, ਉਹ ਵੀ ਤੁਹਾਡੇ ਦੁਕਾਨਾਂ ਤੋਂ ਆ ਕੇ ਸਮਾਨ ਲੈਂਦੇ ਆ, ਹਾਰਮੋਨੀਅਮ ਲੈ ਗਏ, ਤਬਲਾ ਲੈ ਗਏ?
ਹਾਂਜੀ, ਹਾਂਜੀ।
ਤੇ ਉਹ ਹਿਸਾਬ ਨਾਲ ਸੇਲ ਕਿਵੇਂ ਆ? ਨਵੇਂ ਬੱਚੇ ਸਾਲ 'ਚ ਕਿੰਨੇ ਕੁ ਆ ਜਾਂਦੇ ਆ?
ਹਿਸਾਬ ਦੇ ਹੀ ਜੀ।
ਠੀਕ ਠਾਕ ਜਿਹਾ ਸ਼ੌਂਕ ਰਹਿ ਗਿਆ।
ਠੀਕ ਠਾਕ ਜਿਹਾ।
ਜਿਵੇਂ ਗੱਲ ਉਹੀ ਹੋ ਗਈ ਵੀ ਬਾਹਰ ਜਾਣ ਦਾ ਸ਼ੌਂਕ ਜ਼ਿਆਦਾ।
ਹਾਂਜੀ, ਹਾਂਜੀ।
ਇਹ ਵਾਲੇ ਬੰਨੇ ਸੰਗੀਤ ਵੱਲ ਵੀ ਅੱਜ ਕੱਲ੍ਹ ਘੱਟ ਆ ਰਹੇ ਨੇ।
ਇਹ ਰੁਝਾਨ ਘੱਟ ਹੈ ਲੋਕਾਂ ਦਾ।
ਚਲੋ ਇੱਕ ਨਾ ਪਾਰੰਪਰਿਕ ਜਿੱਦਾਂ ਢੋਲ ਨੇ, ਆਪਾਂ ਕਹਿ ਦਿੰਦੇ ਵੀ ਮੀਰ ਆਲਮਾਂ ਦੇ ਬੱਚੇ ਢੋਲ ਵਜਾਉਂਦੇ ਜ਼ਿਆਦਾਤਰ।
ਹਾਂਜੀ, ਹਾਂਜੀ।
ਹੋਰ ਆਪਾਂ ਘੱਟ ਹੀ ਸੁਣਨੇ, ਜ਼ਿਆਦਾ ਹੈਗੇ ਸੀ ਸਾਰੀਆਂ ਬਰਾਦਰੀਆਂ ਚੋਂ ਢੋਲ ਵਜਾਉਂਦੇ ਸੀ। ਪਰ ਅੱਜ ਕੱਲ੍ਹ ਵੇਖੀ ਦਾ ਵੀ ਮੀਰ ਆਲਮਾਂ ਦੇ ਪਰਿਵਾਰਾਂ ਦੇ ਵਿੱਚ ਸੰਗੀਤ ਹੈਗਾ ਸੀ ਤੇ ਉਹ ਜੱਦੀ ਪੁਰਸ਼ੀ ਆ ਰੱਖਦੇ ਨੇ। ਤੇ ਢੋਲ ਢਾਲ ਜਿੱਦਾਂ ਨੇ, ਇਹ ਲੋਕ ਨਵੇਂ ਅੱਜ ਕੱਲ੍ਹ ਇਸ ਫੀਲਡ 'ਚ ਵੀ ਆਉਂਦੇ, ਉਹ ਵੀ ਘਟ ਗਏ?
ਨਹੀਂ, ਆਉਂਦੇ ਜੀ।
ਉਹਨਾਂ ਦੇ ਤੁਰੇ ਆ?
ਉਹਨਾਂ ਦੇ ਮੀਰਜ਼ਾਦਿਆਂ ਦੇ ਜ਼ਿਆਦਾ ਬੱਚੇ ਆਉਂਦੇ ਆ।
ਉਹ ਆਉਂਦੇ ਆ।
ਹਾਂਜੀ।
ਠੀਕ ਹੈ। ਤੇ ਹੋਰ ਜਿਹੜੇ ਬੱਚੇ ਕੀਰਤਨ ਸਿੱਖਣ ਵਾਲੇ ਸੀ, ਤਬਲੇ ਵਾਲੇ, ਹਾਰਮੋਨੀਅਮ ਵਾਲੇ, ਉਹਨਾਂ ਚੋਂ?
ਉਹ ਵੀ, ਉਹ ਘੱਟ ਹੈ ਥੋੜ੍ਹੇ ਜਿਹੇ।
ਕੀਰਤਨ ਵਾਲੇ ਵੀ ਘਟ ਗਏ?
ਘਟ ਗਏ ਜੀ।
ਤੇ ਦੂਜੇ ਸੰਗੀਤ ਵਾਲੇ ਵੀ ਘਟ ਗਏ?
ਉਹ ਵੀ ਘਟ ਗਏ।
ਚਲੋ, ਬਾਕੀ ਇਹ ਦੋਸਤੋ ਸਾਡੇ ਪੰਜਾਬ ਦਾ ਇੱਕ ਪਰੰਪਰਾ ਸੀ, ਇੱਕ ਇਤਿਹਾਸ ਸੀ, ਇੱਕ ਸੱਭਿਆਚਾਰ ਸੀ। ਸਾਜ਼ਾਂ ਦੇ ਨਾਲ ਜੁੜਨਾ, ਸਾਜ਼ ਵਜਾਉਣੇ ਤੇ ਗਾਉਣਾ, ਸਾਰਾ ਜਿਹੜਾ ਆ ਇਹ ਬਹੁਤ ਜ਼ਿਆਦਾ ਇਹ ਸਾਡਾ ਸੱਭਿਆਚਾਰ ਸੀ, ਬਹੁਤ ਪਿਆਰਾ ਕਮ ਸੀ ਇਹ। ਪਰ ਇਹ ਕੰਮ ਹੁਣ ਅਲੋਪ ਹੋਣ ਦੇ ਕਿਨਾਰੇ ਤੇ ਮੈਂ ਤੇ ਕਹੂੰਗਾ, ਕਿਉਂਕਿ ਭਾਜੀ ਹੋਣਾਂ ਨੇ ਜਿਵੇਂ ਦੱਸਿਆ ਵੀ ਇਹਨਾਂ ਦੇ ਫਾਦਰ ਸਾਹਿਬ ਨੇ ਸ਼ੌਂਕ ਨਾਲ ਕੀਤਾ ਤੇ ਇਹਨਾਂ ਨੇ ਉਹਨਾਂ ਤੋਂ ਸਿੱਖ ਕੇ ਅੱਗੇ ਕੰਮ ਕਰ ਲਿਆ, ਪਰ ਇਹਨਾਂ ਦੇ ਬੱਚੇ ਚਲੇ ਗਏ ਬਾਹਰ ਤੇ ਗਾਂਹ ਇਹਨਾਂ ਦਾ ਕੋਈ ਸ਼ਾਗਿਰਦ, ਕੋਈ ਚੇਲਾ ਵੀ ਨਹੀਂ ਵੀ ਜਿਹਨੇ ਇਹ ਕੰਮ ਸਿੱਖਿਆ ਹੋਵੇ ਜਾਂ ਹੋਵੇ, ਮਤਲਬ ਕਰਨਾ ਹੋਵੇ, ਜਾਂ ਲਗਦਾ ਨਹੀਂ ਕਿ ਅਜਨਾਲੇ ਏਰੀਏ ਚੋਂ ਗਾਂਹ ਕੋਈ ਹੋਰ ਕਰੂਗਾ। ਤਾਂ ਮੈਂ ਬੇਨਤੀ ਕਰਦਾ ਵੀ ਜੇ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚੇ, ਤੁਸੀਂ ਇਹ ਵੀਡੀਓ ਨੂੰ ਦੇਖੋ, ਤਾਂ ਜੇ ਕੋਈ ਤੁਹਾਡੇ ਪਰਿਵਾਰ 'ਚ ਕੋਈ ਬੱਚਾ ਹਾਲੇ ਵੀ ਇਹ ਸ਼ੌਂਕ ਰੱਖਦਾ ਜਾਂ ਕੋਈ ਮਾਂ-ਬਾਪ ਕਹਿੰਦੇ ਆ ਵੀ ਸਾਡਾ ਬੱਚਾ ਇਹ ਗੁਣ ਸਿੱਖੇ, ਤਾਂ ਮੈਂ ਤਾਂ ਕਹੂੰਗਾ ਵੀ ਭਾਜੀ ਇਹਨਾਂ ਨਾਲ ਸੰਪਰਕ ਜ਼ਰੂਰ ਕਰਿਓ। ਇਹ ਜਿਹੜਾ ਸਾਡਾ ਸੱਭਿਆਚਾਰ ਹੈ ਜਾਂ ਪੁਰਾਣਾ ਸਾਡਾ ਸ਼ੌਂਕ ਹੈ ਨਾ, ਇਹ ਖਤਮ ਨਹੀਂ ਹੋਣਾ ਚਾਹੀਦਾ।
ਬਿਲਕੁਲ, ਬਿਲਕੁਲ।
ਇਹਨੂੰ ਜ਼ਰੂਰ ਅੱਗੇ ਤੋਰੋ, ਕਰੋ, ਕਿਉਂਕਿ ਹੌਲੀ ਹੌਲੀ ਜੋ ਮਾਹੌਲ ਸਾਡਾ ਬਣੀ ਜਾਂਦਾ, ਅਸੀਂ ਬਾਹਰਾਂ ਨੂੰ ਤੁਰੇ ਜਾਂਦੇ ਆਂ। ਵੇਖੋ, ਮੈਂ ਤੇ ਕਹਿੰਦਾ ਕਿਸੇ ਨੇ ਬਾਹਰ ਵੀ ਜਾਣਾ ਨਾ, ਲੋ ਗੱਲ ਹੋਰ ਚੇਤਾ ਆ ਗਈ, ਮੈਂ ਆਸਟ੍ਰੇਲੀਆ ਸਾਲ ਇੱਕ ਲਾ ਕੇ ਆਇਆ ਵਾਂ। ਉੱਥੇ ਵੀ ਢੋਲ ਵਜਾਉਂਦੇ ਆ ਮੁੰਡੇ ਇੱਧਰ ਵਾਲੇ, ਹਾਰਮੋਨੀਅਮ, ਤਬਲਾ ਵਜਾਉਂਦੇ ਆ, ਤੇ ਉੱਧਰ ਨਾ ਸਗੋਂ ਇੱਥੋਂ ਨਾਲੋਂ ਜ਼ਿਆਦਾ ਕਮਾਈ ਕਰਨ ਦੇ ਆ ਜੀ।
ਬਿਲਕੁਲ ਕਰਦੇ ਜੀ, ਕਰਦੇ ਆ।
ਇੱਕ ਨਾ ਪ੍ਰੋਗਰਾਮ ਆਪਾਂ ਉੱਥੇ ਧਾਰਮਿਕ ਕੀਤਾ ਤੇ ਢੋਲ ਵਾਲੇ ਮੁੰਡੇ ਦੀ ਲੋੜ ਸੀ ਤੇ ਉਹਨੂੰ ਨਾ ਅਸੀਂ ਮੈਲਬਰਨ ਪ੍ਰੋਗਰਾਮ ਸੀ ਤੇ ਬ੍ਰਿਸਬੇਨ ਤੋਂ ਸੱਦਿਆ ਜੀ। ਉਹਨੇ 600 ਡਾਲਰ ਦਿਹਾੜੀ ਲਈ ਜੇ।
ਵਾਹ ਜੀ।
600 ਡਾਲਰ ਦਿਹਾੜੀ, ਤੇ 600 ਡਾਲਰ ਦਾ 50 ਨਾਲ ਕਰ ਲਈਏ, ਕਿੰਨੇ ਪੈਸੇ ਬਣਦੇ ਆ?
6 5 30।
30,000 ਰੁਪਈਆ ਲੈ ਗਿਆ ਨਾ ਢੋਲ ਵਜਾਉਣ ਦਾ।
ਲੈ ਗਿਆ, ਲੈ ਗਿਆ।
ਹੈ ਨਾ? ਤੇ ਜੇ ਜਿਹੜੇ ਮੁੰਡੇ ਕਾਰੀਗਰ ਨੇ, ਜਿਹੜੇ ਮੰਨ ਲਓ ਤਬਲਾ ਬਣਾਉਣ ਵਾਲੇ ਬੰਦੇ ਨੇ, ਹਾਰਮੋਨੀਅਮ ਬਣਾਉਣ ਵਾਲੇ ਬੰਦੇ, ਜੇ ਇੱਥੋਂ ਹੱਥ ਦਾ ਕੰਮ ਸਿੱਖ ਜਾਣ,
ਵਧੀਆ ਉੱਥੇ ਬਿਲਕੁਲ।
ਤੇ ਬਾਹਰ ਹੀ ਜਾਣਾ ਤੇ ਬਾਹਰ ਜਾ ਕੇ ਤੁਸੀਂ ਆਹ ਤਬਲੇ ਬਣਾਉਣ ਦਾ ਕੰਮ ਕਰ ਲਓ, ਹਾਰਮੋਨੀਅਮ ਦਾ ਤੁਸੀਂ ਕੰਮ ਕਰ ਲਓ, ਇਹਨਾਂ ਨੂੰ ਸੁਰ ਕਰੋ, ਸਿੱਖੋ।
ਬਿਲਕੁਲ ਜੀ।
ਆਹ ਵੱਧਰਾਂ ਚੜ੍ਹਾਓ, ਇਹਨਾਂ ਨੂੰ ਪੁੜੇ ਚੜ੍ਹਾਓ, ਇਹ ਕੰਮ ਜੇ ਇੱਥੋਂ ਸਿੱਖਿਆ ਹੋਵੇ ਤੇ ਬਾਹਰ ਜਾ ਕੇ ਤੁਸੀਂ ਕਰ ਸਕਦੇ ਹੋ।
ਕਰ ਸਕਦੇ।
ਕਿਉਂਕਿ ਹੁਣ ਮੈਨੂੰ ਲੱਗਣ ਡਿਆ ਕਿ ਪੰਜਾਬ ਨਾਲੋਂ ਜਿਹੜੇ ਮੁੰਡੇ ਬਾਹਰ ਜਾਂਦੇ ਆ ਨਾ ਬੱਚੇ, ਉਹ ਸੱਭਿਆਚਾਰ ਨਾਲ ਜ਼ਿਆਦਾ ਜੁੜ ਜਾਂਦੇ, ਭਾਸ਼ਾ ਨਾਲ ਜ਼ਿਆਦਾ ਜੁੜਦੇ ਆ। ਹਾਂਜੀ। ਕੀ ਕਹੋਗੇ ਇਹਦੇ ਬਾਰੇ?
ਬਿਲਕੁਲ ਸਹੀ ਗੱਲ ਤੁਹਾਡੀ ਸਰ।
ਹੈਗਾ ਨਾ?
ਬਿਲਕੁਲ।
ਤੇ ਇਹ ਵੀਡੀਓ ਚਲੋ ਨਵੇਂ ਬੱਚਿਆਂ ਤੱਕ ਪਹੁੰਚੇ ਵੀ ਇਹ ਕੰਮ ਸਿੱਖ ਲਓ। ਜੇ ਤੁਸੀਂ ਵਜਾਉਣਾ, ਤੁਹਾਨੂੰ ਗਾਉਣਾ ਨਹੀਂ ਆਉਂਦਾ, ਤੁਸੀਂ ਹੱਥ ਦੀ ਕਾਰੀਗਰੀ ਸਿੱਖ ਲਓ।
ਕਾਰੀਗਰੀ ਸਿੱਖੋ।
ਜਿੱਥੇ ਵੀ ਦੁਨੀਆ ਤੇ ਰਹੋਗੇ, ਭੁੱਖੇ ਨਹੀਂ ਮਰੋਗੇ, ਹੈ ਨਾ? ਤੇ ਸੋਹਣਾ ਸ਼ੌਂਕ ਆ ਮੈਨੂੰ। ਚਲੋ ਅੱਜ ਇੱਥੇ ਆਇਆ ਸੀ ਮੈਂ ਆਪਣਾ ਚੱਠੂ ਬਣਾਉਣ, ਵੀਰ ਜੀ ਨੇ ਬੈਠਿਆਂ ਬੈਠਿਆਂ 8-9 ਮਿੰਟ, 10 ਮਿੰਟ ਦੇ ਵਿੱਚ ਇਹਨੂੰ ਸੈੱਟ ਵੀ ਕਰ ਦਿੱਤਾ। ਇਹਨੂੰ ਹੁਣ ਆਪਾਂ ਸੁਰ ਕਰਾਂਗੇ ਤੇ ਫਿਰ ਮੁਲਾਕਾਤ ਹੋਊਗੀ ਦੋਸਤੋ। ਜੁੜੇ ਰਹੋ ਮੇਰੇ ਪੇਜ Gurdev Singh, ਮੇਰਾ YouTube channel ਹੈ, Facebook page ਹੈ। ਤੇ ਨਾਲ ਨਾਲ ਘੁੰਮਦੇ ਫਿਰਦੇ ਕਦੀ ਖਾਣ ਪੀਣ ਦੀਆਂ ਵੀਡੀਓ ਤੁਹਾਨੂੰ ਦਿਖਾ ਦਿੰਦੇ ਆਂ, ਕਦੀ ਹੋਰ ਜਾਣਕਾਰੀ ਦੀਆਂ ਵੀਡੀਓ ਦਿਖਾਉਂਦੇ ਆਂ। ਤੇ ਫਿਰ ਮਿਲਾਂਗੇ ਜੀ ਜਲਦੀ। ਸ਼ੁਕਰੀਆ।